ਧੰਨ ਵਾਹਿਗੁਰੂ ਜੀਓ। ਕਬੀਰ ਹਰ ਦੀ ਪੀਅਰੀ, ਚੂਨਾ ਊਜਲ ਭਾਏ। ਰਾਮ ਸਨੇਹੀ ਤਉ ਮਿਲੈ, ਦੋਨੋਂ ਬਰਨ ਗਵਾਏ। ਕਬੀਰ ਹਰ ਦੀ ਪੀਰਤ ਨ ਹਰੈ, ਚੂਨ ਚਿਹਨ ਨਾ ਰਹਾਇ। ਬਲਿਹਾਰੀ ਇਹ ਪ੍ਰੀਤ ਕੋ, ਜਿਹ ਜਾਤ ਬਰਨ ਕੁਲ ਜਾਇ। ਬਲਿਹਾਰੀ ਇਹ ਪ੍ਰੀਤ ਕੋ, ਜਿਹ ਜਾਤ ਬਰਨ ਕੁਲ ਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਗੁਰੂ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਵਾਹਿਗੁਰੂ ਜੀ ਨੇ ਆਪਾਂ ਸਭਨਾਂ ਨੂੰ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ, Gurani kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੀ ਇਕਾਗਰਤਾ ਤੇ ਪ੍ਰੇਮ ਨਾਲ ਸਰਵਣ ਕੀਤੇ ਹਨ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਕਥਾ ਵਿਚਾਰ ਕਰਦਿਆਂ ਹੋਇਆਂ ਆਪਣੀ ਤੁੱਛ ਬੁੱਧੀ ਅਨੁਸਾਰ ਆਪਾਂ ਰਲ ਮਿਲ ਕੇ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਇਹ ਯਤਨ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਹੁਣ ਤੱਕ ਪਚਵੰਜਾ ਸ਼ਲੋਕ ਕਬੀਰ ਸਾਹਿਬ ਜੀ ਮਹਾਰਾਜ ਦੇ ਵਿਚਾਰੇ ਹਨ। ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਪਹਾੜਾਂ ਦੇ ਵਿੱਚੋਂ ਨਿੱਕੇ ਨਿੱਕੇ ਝਰਨੇ ਕਿਤੇ ਬਰਫ਼ ਪਿਘਲ ਕੇ ਜਾਂ ਮੀਂਹ ਪੈ ਕੇ ਹੌਲੀ ਹੌਲੀ ਬਣਦੇ ਨੇ। ਫਿਰ ਉਹ ਅਗਲੇਰਾ ਸਫ਼ਰ ਤੈਅ ਕਰਦਿਆਂ ਕਰਦਿਆਂ ਨਿੱਕੇ ਜਿਹੇ ਵਾੜੇ ਅਤੇ ਨਿੱਕੇ ਜਿਹੇ ਵਹਿਣ ਦਾ ਰੂਪ ਧਾਰਨ ਕਰ ਲੈਂਦੇ ਨੇ। ਆਸੇ-ਪਾਸੇ ਤੋਂ ਹੋਰ ਨਿੱਕੇ ਨਿੱਕੇ ਵਹਿਣ ਉਹਨਾਂ ਵਿੱਚ ਰਲਦੇ ਨੇ ਤੇ ਉਹ ਨਦੀਆਂ ਦਰਿਆਵਾਂ ਦਾ ਰੂਪ ਬਣ ਜਾਂਦੇ ਨੇ। ਪਹਾੜਾਂ ਦੇ ਵਿੱਚੋਂ ਨਿਕਲ ਕੇ ਜੰਗਲਾਂ ਦਾ, ਮੈਦਾਨਾਂ ਦਾ ਪੈਂਡਾ ਤੈਅ ਕਰਦਿਆਂ, ਕਈ ਕੁਝ ਆਪਣੇ ਵਿੱਚ ਸਮਾਉਂਦਿਆਂ, ਕਿੰਨੀ ਜ਼ਮੀਨ ਨੂੰ ਪਾਣੀ ਦਿੰਦਿਆਂ, ਉੱਚੀਆਂ ਨੀਵੀਆਂ ਥਾਵਾਂ ਤੋਂ ਆਪਣਾ ਵਿੰਗੀਆਂ ਟੇਢੀਆਂ ਥਾਵਾਂ ਤੋਂ ਸਫ਼ਰ ਤੈਅ ਕਰਦਿਆਂ ਕਰਦਿਆਂ ਇਹ ਦਰਿਆ ਹੌਲੀ-ਹੌਲੀ ਅੱਗੇ ਵੱਧਦਿਆਂ ਵੱਧਦਿਆਂ ਜਾ ਕੇ ਸਮੁੰਦਰ ਦੇ ਵਿੱਚ ਵਿਲੀਨ ਹੋ ਜਾਂਦੇ ਨੇ। ਜਦੋਂ ਇਹ ਪਾਣੀ ਸਮੁੰਦਰ ਵਿੱਚ ਰਲ ਜਾਂਦਾ ਹੈ ਤੇ ਇਹਦੀ ਹਸਤੀ ਮਿਟ ਜਾਂਦੀ ਹੈ, ਇਹ ਸਮੁੰਦਰ ਦਾ ਰੂਪ ਹੋ ਜਾਂਦਾ ਹੈ। ਭਗਤ ਕਬੀਰ ਜੀ ਮਹਾਰਾਜ ਨੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਬਾਰਕ ਬਾਣੀ ਨੇ ਇੱਕ ਵਾਕ ਸਾਡੇ ਸਨਮੁਖ ਰੱਖਿਆ। ਹਜ਼ੂਰ ਕਹਿੰਦੇ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਵੇਂ ਬਰਫ਼ ਪਿਘਲ ਕੇ ਪਾਣੀ ਬਣ ਜਾਂਦੀ ਏ, ਤਰਲ ਹੋ ਜਾਂਦੀ ਏ ਤੇ ਉਹ ਪਾਣੀ ਦੇ ਵਿੱਚ ਰਲ ਜਾਂਦੀ ਏ, ਬਰਫ਼ ਦਾ ਆਪਣਾ ਰੂਪ ਗਵਾਚ ਜਾਂਦਾ ਹੈ। ਜਿਵੇਂ ਸੂਰਜ ਦੀ ਕਿਰਨ ਸੂਰਜ ਦਾ ਹੀ ਹਿੱਸਾ ਹੈ, ਉਹਨੂੰ ਉਹਦੇ ਤੋਂ ਅਲੱਗਾ ਜਾਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ। ਇਸੇ ਤਰ੍ਹਾਂ ਪਰਮੇਸ਼ਰ ਵਾਹਿਗੁਰੂ ਦੀ ਯਾਦ ਵਿੱਚ, ਉਹਦੇ ਨਾਮ ਵਿੱਚ ਜੁੜਨ ਵਾਲਾ ਉਸੇ ਦਾ ਰੂਪ ਹੋ ਜਾਂਦਾ ਹੈ, ਉਹਦੀ ਆਪਣੀ ਵੱਖਰੀ ਪਹਿਚਾਣ ਕੋਈ ਨਹੀਂ ਰਹਿ ਜਾਂਦੀ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਅਸੀਂ ਰੱਬ ਦੇ ਬੰਦਿਆਂ ਨੂੰ ਯਾਦ ਕਰਦੇ ਹਾਂ, ਚੇਤੇ ਕਰਦੇ ਹਾਂ, ਭਗਤਾਂ ਨੂੰ, ਮਹਾਂਪੁਰਖਾਂ ਨੂੰ, ਸਤਿਗੁਰੂ ਸਾਹਿਬਾਨਾਂ ਨੂੰ, ਰੱਬ ਦੇ ਰਾਹ ਤੇ ਤੁਰਨ ਵਾਲਿਆਂ ਨੂੰ। ਜਿਵੇਂ ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਬ ਤਉ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਉਹ ਕਹਿੰਦੇ ਨੇ ਲੋਕ, ਸੰਸਾਰ ਦੇ ਲੋਕ ਸਾਡੀ ਪਛਾਣ ਕਰਨਗੇ ਸਾਡੇ ਨਾਂ ਤੋਂ, ਜਿੱਥੇ ਅਸੀਂ ਜੰਮੇ ਪਲੇ ਉਸ ਥਾਂ ਤੋਂ। ਕੁਝ ਐਸੇ ਵੀ ਹੋਣਗੇ ਜਿਹੜੇ ਸਾਡੀ ਜਾਤ ਜਾਂ ਸਾਡੀ ਬਰਾਦਰੀ ਕਰਕੇ ਸਾਡੀ ਪਛਾਣ ਨੂੰ ਚੁੱਕੀ ਫਿਰਨਗੇ, ਪਰ ਸੱਚ ਤਾਂ ਇਹ ਹੈ ਵੀ ਜਿਨ੍ਹਾਂ ਥਾਵਾਂ ਤੋਂ ਜਾਂ ਜਿਨ੍ਹਾਂ ਪਛਾਣਾਂ ਤੋਂ ਲੋਕ ਸਾਨੂੰ ਜਾਣਦੇ ਨੇ, ਅਸੀਂ ਉਹ ਨਹੀਂ ਰਹੇ। ਅਸੀਂ ਉਸ ਪਰਮੇਸ਼ਰ ਦਾ ਰੂਪ ਹੋ ਗਏ ਹਾਂ। ਅਸੀਂ ਵਾਹਿਗੁਰੂ ਵਿੱਚ ਆਪਣੇ ਆਪ ਨੂੰ ਅਭੇਦ ਕਰ ਲਿਆ, ਆਪਣੀਆਂ ਸਾਰੀਆਂ ਪਛਾਣਾਂ ਨੂੰ ਅਸੀਂ ਖਤਮ ਕਰ ਲਿਆ।
ਸਾਡੀ ਪਛਾਣ ਹੈ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀ, ਹੁਣ ਹੋਰ ਕੋਈ ਪਛਾਣ ਸਾਡੀ ਨਹੀਂ ਰਹੀ। ਕਬੀਰ ਜੀ ਮਹਾਰਾਜ ਨੇ ਬੜੀ ਪਿਆਰੀ ਉਦਾਹਰਣ ਦਿੱਤੀ। ਕਹਿੰਦੇ ਨੇ ਦੋ ਚੀਜ਼ਾਂ ਨੂੰ ਜਦੋਂ ਰਲਾ ਦਿੱਤਾ ਜਾਏ ਤੇ ਦੋਵਾਂ ਦਾ ਹੀ ਰੂਪ ਬਦਲ ਜਾਂਦਾ ਹੈ, ਰੰਗ ਬਦਲ ਜਾਂਦਾ ਹੈ। ਹਲਦੀ ਦਾ ਰੰਗ ਪੀਲਾ ਹੁੰਦਾ ਹੈ ਤੇ ਚੂਨੇ ਦਾ ਰੰਗ ਚਿੱਟਾ ਹੁੰਦਾ ਹੈ। ਜਦੋਂ ਹਲਦੀ ਤੇ ਚੂਨੇ ਨੂੰ ਰਲਾ ਦਿੱਤਾ ਜਾਏ ਤੇ ਉਹ ਲਾਲ ਰੰਗ ਬਣ ਜਾਂਦਾ ਹੈ। ਹਲਦੀ ਆਪਣਾ ਰੰਗ ਤਿਆਗ ਦਿੰਦੀ ਹੈ, ਚੂਨਾ ਆਪਣਾ ਰੰਗ ਤਿਆਗ ਦਿੰਦਾ ਹੈ, ਦੋਵਾਂ ਦਾ ਇੱਕ ਸਾਂਝਾ ਰੰਗ ਲਾਲ ਰੰਗ ਬਣ ਜਾਂਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਠੀਕ ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਦੇ ਰਾਹ ਤੇ ਤੁਰਦਾ ਉਹ ਆਪਣੇ ਸਾਰੇ ਰੰਗ ਗਵਾ ਦਿੰਦਾ ਹੈ, ਆਪਣੀ ਪਹਿਲੀ ਪਛਾਣ ਤਿਆਗ ਦਿੰਦਾ, ਉਹਦੀ ਪਛਾਣ ਰੱਬ ਹੋ ਜਾਂਦਾ ਹੈ। ਉਹਦੀ ਆਇਡੈਂਟੀਟੀ ਅਕਾਲ ਪੁਰਖ ਵਾਹਿਗੁਰੂ, ਉਹਦੀ ਬੰਦਗੀ, ਉਹਦੀ ਭਗਤੀ, ਉਹਦੀ ਇਬਾਦਤ, ਉਹਦਾ ਨਾਮ ਉਸ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਬਣ ਜਾਂਦੀ ਹੈ। ਉਹਦੀ ਆਪਣੀ ਜਾਤ, ਕੁੱਲ, ਵਰਨ, ਇਹ ਸਾਰੀਆਂ ਚੀਜ਼ਾਂ ਪਿੱਛੇ ਛੁੱਟ ਜਾਂਦੀਆਂ। ਇਹ ਚੀਜ਼ਾਂ ਬਹੁਤ ਛੋਟੀਆਂ ਰਹਿ ਜਾਂਦੀਆਂ, ਇਹ ਪਛਾਣਾਂ ਗਵਾਚ ਜਾਂਦੀਆਂ ਨੇ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ ਹਰਦੀ ਪੀਅਰੀ, ਇਹ ਕਬੀਰ ਹਲਦੀ ਦਾ ਰੰਗ ਪੀਲਾ ਹੈ, ਚੂਨਾ ਉਜਲ ਭਾਏ, ਚੂਨਾ ਜਿਹੜਾ ਉਹ ਉਜਲਾ ਚਿੱਟੀ ਭਾ ਮਾਰਦਾ ਹੈ, ਚਿੱਟਾ ਰੰਗ ਹੈ। ਰਾਮ ਸਨੇਹੀ ਤਉ ਮਿਲੈ, ਦੋਨੋਂ ਵਰਨ ਗਵਾਏ। ਕਹਿੰਦੇ ਨੇ ਪਰਮੇਸ਼ਰ ਵਾਹਿਗੁਰੂ ਨਾਲ ਪਿਆਰ ਕਰਨ ਵਾਲਾ ਉਹਨੂੰ ਸਮਝੋ। ਕਹਿਣ ਨੂੰ ਤਾਂ ਹਰ ਕੋਈ ਕਹੇਗਾ ਮੈਂ ਰੱਬ ਨਾਲ ਪ੍ਰੇਮ ਕਰਦਾ, ਮੈਂ ਰੱਬ ਨੂੰ ਬੜਾ ਪਿਆਰ ਕਰਦਾ, ਮੈਂ ਰੱਬ ਨੂੰ ਬੜਾ ਮੰਨਦਾ, ਪਰ ਕਬੀਰ ਜੀ ਕਹਿੰਦੇ ਰੱਬ ਦਾ ਸਨੇਹੀ, ਪਰਮੇਸ਼ਰ ਦਾ ਪਿਆਰਾ ਉਹਨੂੰ ਮੰਨਿਓ ਜੋ ਦੋਨੋਂ ਵਰਨ ਗਵਾਏ। ਜਿਹੜਾ ਉੱਚੀ ਜ਼ਾਤ ਦਾ ਹੰਕਾਰ ਤਿਆਗਦਾ ਹੈ ਤੇ ਨੀਵੀਂ ਜ਼ਾਤ ਦੀ ਆਪਣੇ ਅੰਦਰੋਂ ਢਹਿੰਦੀ ਕਲਾ ਦੀ ਭਾਵਨਾ ਤਿਆਗਦਾ ਹੈ। ਦੋਨੋਂ ਵਰਨ ਦਾ ਮਤਲਬ ਹੁੰਦਾ ਵੀ ਦੋਵੇਂ ਸਟੇਟਸ ਹੀ ਛੱਡ ਦੇਵੇ। ਦੁਨੀਆ 'ਚ ਆਪਾਂ ਵੇਖਾਂਗੇ ਦੋ ਤਰ੍ਹਾਂ ਦੇ ਮਨੁੱਖ ਹੀ ਜ਼ਿਆਦਾ ਹੋਣਗੇ। ਇੱਕ ਤਾਂ ਜਿਨ੍ਹਾਂ ਕੋਲ ਜੋ ਹੈ ਉਹਦਾ ਹੰਕਾਰ ਕਰਨ ਵਾਲੇ, ਉਹ ਜਤਾਉਂਦੇ ਰਹਿਣਗੇ ਕਿਸੇ ਨਾ ਕਿਸੇ ਰੂਪ ਵਿੱਚ, ਮੇਰੇ ਕੋਲ ਧਨ ਹੈ, ਮੇਰੇ ਕੋਲ ਪਦਵੀ ਹੈ, ਮੇਰੀ ਬਰਾਦਰੀ ਹੈ, ਇਹ ਚੀਜ਼ਾਂ। ਦੂਜੇ ਹੋਣਗੇ ਜਿਨ੍ਹਾਂ ਕੋਲ ਨਹੀਂ ਹੋਏਗਾ, ਜਿਨ੍ਹਾਂ ਕੋਲ ਹੈ ਉਹ ਤਾਂ ਆਪਣਾ ਆਪ ਜਤਾਉਂਦੇ ਰਹਿਣਗੇ, ਜਿਨ੍ਹਾਂ ਕੋਲ ਨਹੀਂ ਹੋਏਗਾ ਉਹ ਢਹਿੰਦੀ ਕਲਾ ਦੀਆਂ ਗੱਲਾਂ ਕਰਦੇ ਰਹਿਣਗੇ ਵੀ ਸਾਡੇ ਕੋਲ ਆਹ ਵੀ ਨਹੀਂ, ਸਾਡੇ ਕੋਲ ਆਹ ਵੀ ਨਹੀਂ, ਅਸੀਂ ਤਾਂ ਕਿਸੇ ਕੰਮ ਦੇ ਹੀ ਨਹੀਂ। ਇਵੇਂ ਲੱਗਦਾ ਵੀ ਇੱਕ ਪਹਾੜ ਦੀ ਚੋਟੀ ਤੇ ਖੜ੍ਹਾ ਹੈ ਤੇ ਦੂਜਾ ਡੂੰਘੀ ਖੱਡ 'ਚ ਖੜ੍ਹਾ ਹੈ। Gurbani ਸਾਨੂੰ ਕਹਿੰਦੀ ਏ ਤੂੰ ਦੋਨਾਂ ਚੀਜ਼ਾਂ ਤੋਂ, ਹੰਕਾਰ ਤੋਂ ਤੇ ਢਹਿੰਦੀ ਕਲਾ ਤੋਂ, ਦੋਵਾਂ ਤੋਂ ਹੀ ਮੁਕਤ ਹੋਣਾ ਚਾਹੀਦਾ ਹੈ। ਜੇ ਤੂੰ ਚੰਗੀ ਜ਼ਿੰਦਗੀ ਜੀਣਾ ਚਾਹੁੰਦਾ ਹੈ ਨਾ, ਤੇ ਨਾ ਤੇਰੇ 'ਚ ਈਗੋ ਹੋਵੇ, ਕੁਝ ਵੀ ਆਵੇ ਤੇਰੇ ਕੋਲ ਸਭ ਸੈਕੰਡਰੀ ਹੈ।
ਇਹਨੂੰ ਵਾਹਿਗੁਰੂ ਦੀ ਬਖਸ਼ਿਸ਼ ਸਮਝ। ਜੋ ਕੁਝ ਤੇਰੇ ਕੋਲ ਅਵੇਲੇਬਲ ਹੈ ਨਾ, ਇਹਨੂੰ ਵਾਹਿਗੁਰੂ ਦੀ ਦਾਤ ਸਮਝ, ਇਹਦਾ ਗਰੂਰ ਨਾ ਕਰ। ਤੇ ਜੇ ਕੁਝ ਨਹੀਂ ਹੈ ਤੇ ਉਸ ਚੀਜ਼ ਲਈ ਆਪਣੇ ਮਨ ਨੂੰ ਢਹਿੰਦੀ ਕਲਾ 'ਚ, ਉਦਾਸੀ ਜਾਂ ਮਾਯੂਸੀ 'ਚ ਨਾ ਖੜ। ਇਹ ਦੋਵੇਂ ਹੀ ਕੋਝ ਨੇ। ਇਹ ਦੋਵੇਂ ਹੀ ਮਨੁੱਖ ਦੇ ਮਨ ਤੇ ਕਰਮ ਤੇ ਬੜਾ ਬੁਰਾ ਅਸਰ ਪਾਉਂਦੇ ਨੇ। ਢਹਿੰਦੀ ਕਲਾ ਆ ਜਾਏ ਉਹ ਵੀ ਬੁਰਾ ਅਸਰ ਪਾਉਂਦੀ ਹੈ, ਹੰਕਾਰ ਆ ਜਾਏ ਉਹ ਵੀ ਬੁਰਾ ਅਸਰ ਪਾਉਂਦਾ ਹੈ। ਗੁਰਮਤਿ ਨੇ ਮੰਨਿਆ ਅਸਲ ਜੀਵਨ ਹੈ ਵਿਚਕਾਰਲਾ ਜੀਵਨ, ਵਿਵੇਕ ਦਾ ਰਸਤਾ। ਕੁਝ ਹੈ ਤੇ ਹੰਕਾਰ ਕੋਈ ਨਹੀਂ, ਕੁਝ ਨਹੀਂ ਹੈ ਤੇ ਢਹਿੰਦੀ ਕਲਾ ਕੋਈ ਨਹੀਂ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕਾ ਏਕੀ ਨਿਤ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਕਬੀਰ ਜੀ ਮਹਾਰਾਜ ਕਹਿੰਦੇ ਇੱਕ ਇੱਕਨਾਂ ਦਾ ਸਮਾਜ ਵਿੱਚ ਰੁਤਬਾ ਉੱਚਾ ਹੈ, ਬਰਾਦਰੀ ਉੱਚੀ ਹੈ, ਪਦਵੀ ਉੱਚੀ ਹੈ, ਉਹ ਉਸ ਗਰੂਰ 'ਚ ਨੇ, ਉਹਨਾਂ ਨੂੰ ਦੁਨੀਆ ਉਹਦੇ ਉਹਨਾਂ ਚੀਜ਼ਾਂ ਕਰਕੇ ਵੱਡਾ ਆਖੇ। ਦੂਜਿਆਂ ਕੋਲ ਇਹ ਚੀਜ਼ਾਂ ਨਹੀਂ ਹੋਣਗੀਆਂ, ਜੇ ਰੁਤਬਾ ਨਹੀਂ ਹੋਏਗਾ, ਸ਼ੋਹਰਤ ਨਹੀਂ ਹੋਏਗੀ, ਦੌਲਤ ਨਹੀਂ ਹੋਏਗੀ, ਉੱਚੀ ਬਰਾਦਰੀ ਨਹੀਂ ਹੋਏਗੀ, ਉਹਨਾਂ ਨੂੰ ਦੁਨੀਆ ਨੀਵਾਂ ਆਖੇਗੀ ਤੇ ਉਹ ਆਪਣੇ ਆਪ ਨੂੰ ਨੀਵੇਂ ਮੰਨ ਕੇ ਲਿਫਦੇ ਰਹਿਣਗੇ। ਬੜਾ ਵੱਡਾ ਅੰਤਰ ਪੈ ਜਾਂਦਾ ਹੈ। ਦੋਨੋਂ ਹੀ ਇੱਕ ਦੂਜੇ ਨੂੰ ਇਨਸਾਨ ਮੰਨਣ ਲਈ ਰਾਜ਼ੀ ਨਹੀਂ ਹੁੰਦੇ, ਜਦੋਂ ਕਿ ਚਾਹੀਦਾ ਉਹਨਾਂ ਨੂੰ ਇਹ ਹੈ ਵੀ ਉਹ ਇੱਕ ਦੂਜੇ ਦੇ ਕਰਮ ਨੂੰ ਸਲਾਉਣ। ਜਿਹਦਾ ਕਰਮ ਚੰਗਾ ਉਹਨੂੰ ਸਲਾਹਿਆ ਜਾਏ, ਜਿਹਦਾ ਕਰਮ ਨਖੇਧ ਹੈ ਉਸ ਨੂੰ ਉਸ ਤਰੀਕੇ ਨਾਲ ਟਰੀਟ ਕੀਤਾ ਜਾਏ ਕਿ ਤੇਰਾ ਕਰਮ ਭਾਈ ਚੰਗਾ ਨਹੀਂ, ਭਾਵੇਂ ਤੇਰੇ ਕੋਲ ਸ਼ੋਹਰਤ ਹੈ ਕੋਈ ਗੱਲ ਨਹੀਂ, ਭਾਵੇਂ ਤੂੰ ਵੱਡਾ ਅਖਵਾਉਣਾ ਪਰ ਤੇਰਾ ਕਰਮ ਨੇਕ ਨਹੀਂ। ਕਬੀਰ ਜੀ ਮਹਾਰਾਜ ਕਹਿੰਦੇ ਨੇ ਰੱਬ ਦੇ ਪ੍ਰੇਮੀ ਉਹਨੂੰ ਆਖੋ, ਰੱਬ ਦਾ ਪਿਆਰਾ ਉਹਨੂੰ ਆਖੋ ਜਿਹੜਾ ਹੰਕਾਰ ਨੂੰ ਵੀ ਤਿਆਗਦਾ ਹੈ ਤੇ ਢਹਿੰਦੀ ਕਲਾ ਨੂੰ ਵੀ ਤਿਆਗਦਾ ਹੈ। ਜਿਹੜਾ ਆਪਣੇ ਮਨ ਨੂੰ ਸਟੇਬਲ ਰੱਖਣਾ ਸਿੱਖ ਲੈ, ਆਪਣੀ ਸੁਰਤ ਨੂੰ ਟਿਕਾ 'ਚ ਰੱਖਣਾ ਸਿੱਖ ਲੈ, ਡਾਵਾਂ ਡੋਲ ਵਾਲੀ ਸਥਿਤੀ ਨਾ ਹੋਵੇ ਜਿਸ ਦੀ। ਫਿਰ ਅਗਲੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰ ਹਰਦੀ ਪੀਰਤਨ ਹਰੈ, ਚੂਨ ਚਿਹਨ ਨਾ ਰਹਾਏ। ਕਹਿੰਦੇ ਨੇ ਹਲਦੀ ਆਪਣਾ ਪੀਲਾ ਰੰਗ ਤਿਆਗਦਾ ਹੈ ਤੇ ਚੂਨਾ ਆਪਣਾ ਚਿੱਟਾ ਰੰਗ ਤਿਆਗਦਾ ਹੈ। ਜਦੋਂ ਰਲ ਜਾਂਦੇ ਨੇ ਤੇ ਮੈਂ ਅੱਗੇ ਬਿਨਾਂ ਕੀਤੀ ਵੀ ਲਾਲ ਭਾ ਮਾਰਨ ਲੱਗ ਜਾਂਦੇ ਨੇ, ਉਹਨਾਂ ਦੋਨਾਂ ਦਾ ਆਪਣਾ ਆਪਣਾ ਜਿਹੜਾ ਵੱਖਰਾ ਵੱਖਰਾ ਰੰਗ ਮਿਟ ਜਾਂਦਾ ਹੈ। ਬਲਿਹਾਰੀ ਇਹ ਪ੍ਰੀਤ ਕਹੋ ਜੇ ਜਾਤ ਬਰਨ ਕੁਲ ਜਾਏ। ਕਬੀਰ ਜੀ ਕਹਿੰਦੇ ਨੇ ਉਹ ਆਪਸ ਵਿੱਚ ਰਲ ਕੇ ਰਹਿਣ, ਉਹਨਾਂ ਦਾ ਇੱਕ ਨਵਾਂ ਰੰਗ ਬਣੇ। ਉਹ ਕੀ ਹੋਵੇ? ਮਨੁੱਖਤਾ। ਉਹ ਰੰਗ ਕੀ ਹੋਵੇ? ਵੀ ਰੱਬ ਦੇ ਜੀ ਨੇ ਸਾਰੇ, ਦੋਵੇਂ ਧਿਰਾਂ ਹੀ ਇੱਕ ਦੂਜੇ ਨੂੰ ਰੱਬ ਦਾ ਬੰਦਾ ਮੰਨ ਕੇ ਤੁਰਨ। ਕੋਈ ਨਫ਼ਰਤ ਨਹੀਂ ਹੋਏਗੀ, ਕੋਈ ਭੇਦਭਾਵ ਨਹੀਂ ਹੋਏਗਾ, ਕੋਈ ਦੁਨੀਆ 'ਚ ਵੈਰ ਨਹੀਂ ਰਹੇਗਾ, ਕੋਈ ਦਵੈਸ਼ ਨਹੀਂ ਰਹੇਗਾ, ਕੋਈ ਈਰਖਾ ਨਹੀਂ ਰਹੇਗੀ।
ਇਹ ਸਾਰੀਆਂ ਚੀਜ਼ਾਂ ਕਿਸੇ ਕਾਰਨ, ਜੇ ਵੈਰ ਹੈ, ਨਫ਼ਰਤ ਹੈ, ਈਰਖਾ ਹੈ, ਦਵੈਸ਼ ਹੈ, ਤਾਂ ਇਹਨਾਂ ਨੂੰ ਕੋਈ ਜਗ੍ਹਾ ਮਿਲਦੀ ਹੈ, ਸਪੇਸ ਮਿਲਦੀ ਹੈ ਤੇ ਪ੍ਰਫੁੱਲਤ ਹੁੰਦੀਆਂ ਨਾ। ਸਾਡੇ ਅੰਦਰ ਧਾਰਨਾਵਾਂ ਨੇ, ਕੁਝ ਦੂਜੇ ਅੰਦਰ ਨੇ, ਕੁਝ ਸਾਡੇ ਅੰਦਰ ਨੇ। ਕੋਈ ਸਾਨੂੰ ਨਫ਼ਰਤ ਕਰਦਾ ਹੈ, ਕਿਸੇ ਨੂੰ ਅਸੀਂ ਕਰਦੇ ਹਾਂ, ਕੋਈ ਸਾਡੇ ਨਾਲ ਭੇਦਭਾਵ ਕਰਦਾ, ਅਸੀਂ ਕਿਸੇ ਨਾਲ ਕਰਦੇ ਹਾਂ, ਕੋਈ ਸਾਡੇ ਨਾਲ ਵੈਰ ਕਮਾਉਂਦਾ, ਅਸੀਂ ਕਿਸੇ ਨਾਲ ਕਮਾਉਂਦੇ ਹਾਂ। ਇਹ ਸਾਰੀਆਂ ਚੀਜ਼ਾਂ ਕਿਸੇ ਕਾਰਨ ਕਰਕੇ ਨਾ ਸਾਡੇ ਜੀਵਨ 'ਚ ਕੋਈ ਤੇ ਵਜ੍ਹਾ ਹੈ। ਉਹ ਵਜ੍ਹਾ ਹੈ ਆਪਣੇ ਅੰਦਰ ਅਸੀਂ ਕੁਝ ਚੀਜ਼ਾਂ ਨੂੰ ਲੈ ਕੇ ਭੇਦਭਾਵ ਰੱਖਿਆ। ਸਭ ਤੋਂ ਪਹਿਲਾਂ ਕਬੀਰ ਜੀ ਮਹਾਰਾਜ ਕਹਿੰਦੇ ਨੇ, ਜੇ ਅਸੀਂ ਇੱਕ ਦੂਜੇ ਨੂੰ ਰੱਬ ਦੇ ਜੀ ਮੰਨ ਕੇ ਪਹਿਲ ਇਸ ਗੱਲ ਨੂੰ ਦਈਏ ਵੀ ਉਹ ਵੀ ਰੱਬ ਦਾ ਬੰਦਾ ਹੈ ਤੇ ਮੈਂ ਵੀ ਰੱਬ ਦਾ ਬੰਦਾ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ, ਫਿਰ ਵੈਰ ਦੀ ਸੰਭਾਵਨਾ ਘਟ ਜਾਏਗੀ, ਦਵੈਸ਼ ਨਹੀਂ ਰਹੇਗਾ, ਨਫ਼ਰਤ ਨਹੀਂ ਰਹੇਗਾ, ਭੇਦਭਾਵ ਨਹੀਂ ਰਹੇਗਾ। ਤੇ ਇਸ ਗੱਲ ਨੂੰ ਮੰਨ ਲੈਣਾ ਵੀ ਇਸ ਗੱਲ ਕੰਮ ਕਰਕੇ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ ਵੀ ਕੋਈ ਕਿਸ ਪਰਿਵਾਰ 'ਚ ਜੰਮਿਆ, ਉਹਦਾ ਵਰਣ ਕੀ ਹੈ, ਉਹਦੀ ਕੁੱਲ ਕੀ ਹੈ, ਉਹਦੀ ਜਾਤ ਕੀ ਹੈ, ਇਹ ਸਭ ਚੀਜ਼ਾਂ ਐਵੇਂ ਨੇ। ਜੇ ਇਹ ਅੰਦਰੋਂ ਚਲੀਆਂ ਜਾਣ, ਕਬੀਰ ਜੀ ਮਹਾਰਾਜ ਕਹਿੰਦੇ ਨੇ ਬਲਿਹਾਰੀ ਇਹ ਪ੍ਰੀਤ ਕਹੋ, ਫਿਰ ਸਮਝੋ ਵੀ ਉਹਦੀ ਪਰਮੇਸ਼ਰ ਨਾਲ ਪ੍ਰੀਤ ਹੈ ਤੇ ਮੈਂ ਸਦਕੇ ਜਾਨਾ ਵਾਹਿਗੁਰੂ ਦੇ ਨਾਲ, ਇਹੋ ਜਿਹਾ ਪਿਆਰ ਕਰਨ ਵਾਲਿਆਂ ਨੂੰ। ਜੇ ਜਾਤ ਵਰਣ ਕੁਲ ਜਾਏ, ਕੁੱਲ ਦਾ ਉੱਚਾ ਨੀਵਾਂ ਹੋਣਾ, ਵਰਣ ਦਾ ਉੱਚਾ ਨੀਵਾਂ ਹੋਣਾ, ਬਰਾਦਰੀ ਦਾ ਉੱਚਾ ਨੀਵਾਂ ਹੋਣਾ, ਇਹ ਦੋਨੋਂ ਖਿਆਲ ਹੀ ਜਿਨ੍ਹਾਂ ਦੇ ਹਿਰਦੇ ਚੋਂ ਨਿਕਲ ਜਾਂਦੇ ਨੇ, ਸਮਝੋ ਉਹੀ ਰੱਬ ਦੇ ਸਨੇਹੀ ਨੇ, ਸਮਝੋ ਉਹੀ ਪਰਮੇਸ਼ਰ ਦੇ ਪਿਆਰੇ ਨੇ। ਤੇ ਉਹਨਾਂ ਤੋਂ ਸਦਕੇ ਜਾਣਾ ਬਣਦਾ ਹੈ, ਕੁਰਬਾਨ ਹੋਣਾ ਬਣਦਾ ਵੀ ਭਾਈ ਉਹਨਾਂ ਢਹਿੰਦੀ ਕਲਾ ਵੀ ਛੱਡ ਦਿੱਤੀ ਤੇ ਹਉਮੈ ਵੀ ਛੱਡ ਦਿੱਤੀ। ਇਹ ਦੋ ਹੀ ਵੱਡੀਆਂ ਅਲਾਮਤਾਂ ਨੇ, ਰੋਗ ਨੇ ਜਿਹੜੇ ਮਨੁੱਖ ਦੇ ਮਨ ਨੂੰ ਭਟਕਾਉਂਦੇ ਨੇ, ਜਿਹੜੇ ਮਨੁੱਖ ਦੀ ਸੁਰਤ ਤੇ ਆਤਮਾ ਨੂੰ ਖੋਖਲਿਆਂ ਕਰਦੇ ਨੇ, ਜਿਹਨਾਂ ਨੇ ਇਹ ਤਿਆਗ ਦਿੱਤੇ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀਏ, ਮਹਾਰਾਜ ਨੇ ਥਾਂ ਪੁਰ ਥਾਂ ਕਿਸੇ ਵੀ ਚੀਜ਼ ਦੇ ਹੰਕਾਰ ਨੂੰ, ਕਿਸੇ ਵੀ ਚੀਜ਼ ਦੇ ਗਰੂਰ ਨੂੰ ਤਿਆਗਣ ਦੀ ਗੱਲ ਕੀਤੀ ਹੈ। ਤੇ ਜਦੋਂ ਦੂਜੇ ਪਹਿਲੂ ਨੂੰ ਵਿਚਾਰੀਏ ਤੇ ਮਹਾਰਾਜ ਨੇ ਥਾਂ ਪੁਰ ਥਾਂ ਮਨੁੱਖ ਨੂੰ ਡਾਵਾਂ ਡੋਲ, ਤੂੰ ਕਾਹੇ ਡੋਲੈ ਪ੍ਰਾਣੀਆਂ ਤੁਧ ਰਾਖੈਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਵੀ ਡਾਵਾਂ ਡੋਲ ਹੋਣ ਦੀ ਜਿਹੜੀ ਸਥਿਤੀ ਜਿਹਨੂੰ ਆਪਾਂ ਢਹਿੰਦੀ ਕਲਾ ਕਹਿੰਦੇ ਆ, ਉਦਾਸ ਹੋਣਾ, ਮਾਯੂਸ ਹੋਣਾ, ਅੰਦਰੋਂ ਆਪਣੇ ਆਪ ਨੂੰ ਨੀਵਾਂ ਸੁੱਟ ਲੈਣੇ ਅਹਿਸਾਸ, ਉਹਦੇ ਤੋਂ ਵੀ ਮੁਕਤ ਹੋਣ ਦੀ ਗੱਲ ਗੁਰੂ ਸਾਹਿਬ ਨੇ ਬਾਣੀ 'ਚ ਕੀਤੀ ਹੈ।
ਅਗਲੇਰੇ ਸ਼ਲੋਕ ਵਿੱਚ ਮਹਾਰਾਜ ਫਰਮਾਉਂਦੇ ਨੇ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈ ਪਾਏ, ਮਨ ਤਉ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਕਹਿੰਦੇ ਨੇ ਦਰਵਾਜ਼ਾ ਬਹੁਤ ਛੋਟਾ ਹੋਵੇ ਤੇ ਉਸ ਦਰਵਾਜ਼ੇ ਰਾਹੀਂ ਹਾਥੀ ਤੇ ਕਿਸੇ ਨੇ ਸਵਾਰ ਹੋ ਕੇ ਲੰਘਣਾ ਹੋਵੇ ਤੇ ਕਿਵੇਂ ਪੋਸੀਬਲ ਹੈ? ਸੰਭਵ ਨਹੀਂ ਨਾ। ਸਾਡੇ 'ਚ ਇੱਕ ਮੁਹਾਵਰਾ ਹੁੰਦਾ ਸੀ ਵੀ ਜਿਨ੍ਹਾਂ ਨੇ ਊਠਾਂ ਵਾਲਿਆਂ ਨਾਲ ਸਾਂਝ ਰੱਖਣੀ ਹੈ ਨਾ, ਉਹ ਡਿਉੜੀਆਂ ਉੱਚੀਆਂ ਪਾਉਣ। ਇਹਦਾ ਮਤਲਬ ਹੁੰਦਾ ਸੀ ਵੀ ਸਾਂਝ ਤੁਸੀਂ ਬਹੁਤ ਵੱਡੀ ਧਿਰ ਨਾਲ ਰੱਖਦੇ ਹੋ ਤੇ ਦਿਲ ਬਹੁਤ ਛੋਟਾ ਰੱਖਦੇ ਹੋ। ਜਿੰਨੀ ਕੁ ਧਿਰ ਨਾਲ ਸਾਂਝ ਰੱਖਣੀ, ਓਡਾ ਕੁ ਦਿਲ ਵੀ ਵਿਸ਼ਾਲ ਚਾਹੀਦਾ, ਹਿਰਦਾ ਵੀ ਵਿਸ਼ਾਲ ਚਾਹੀਦਾ, ਸੁਰਤ ਵੀ ਉੱਚੀ ਚਾਹੀਦੀ ਹੈ। ਹਾਥੀ ਬਹੁਤ ਵੱਡੇ ਆਕਾਰ ਦਾ ਜੀਵ ਹੈ, ਨਿੱਕੇ ਜਿਹੇ ਦਰਵਾਜ਼ੇ ਰਾਹੀਂ ਉਹ ਲੰਘ ਨਹੀਂ ਸਕਦਾ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਤੂੰ ਸਾਂਝ ਪਰਮੇਸ਼ਰ ਨਾਲ ਪਾਉਣਾ ਚਾਹੁੰਦਾ ਤੇ ਅੰਦਰ ਇੰਨੀ ਸੰਕੀਰਨਤਾ ਰੱਖਦਾ ਹੈ। ਸੰਕੀਰਣਤਾ, ਤੰਗ ਦਿਲੀ, ਅੰਦਰ ਦਾ ਛੋਟਾਪਨ ਛੱਡੇ ਬਿਨਾਂ, ਅੰਦਰੋਂ ਵੱਡੇ ਹੋਏ ਬਿਨਾਂ ਤੂੰ ਪਰਮੇਸ਼ਰ ਦੇ ਨਾਲ ਸਾਂਝ ਨਹੀਂ ਪੁਗਾ ਸਕਦਾ। ਉਹਦੇ ਵਰਗਾ ਹੀ ਵਿਸ਼ਾਲ ਹੋਣਾ ਪੈਣਾ। ਉਹ ਬਖਸ਼ੰਦ ਹੈ, ਤੈਨੂੰ ਵੀ ਬਖਸ਼ੰਦ ਸੁਭਾਅ ਪਾਲਣਾ ਪੈਣਾ। ਉਹ ਔਗਣ ਨਹੀਂ ਚਿਤਾਰਦਾ, ਤੈਨੂੰ ਵੀ ਇਹ ਸੁਭਾਅ ਪਾਲਣਾ ਪੈਣਾ। ਉਹ ਖਿਮਾ ਵਾਲਾ ਹੈ, ਤੈਨੂੰ ਵੀ ਖਿਮਾ ਧਾਰਨ ਕਰਨੀ ਪੈ, ਉਹਦੇ ਵਰਗਾ ਬਣਨਾ ਪੈਣਾ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਸ ਨਾਲ ਸਾਂਝ ਪੁਗਾਉਣੀ ਹੋਵੇ ਉਹਦੇ ਨਾਲ ਸੁਭਾਅ ਰਲਣਾ ਬੜਾ ਜ਼ਰੂਰੀ ਹੁੰਦਾ ਹੈ। ਪਰਿਵਾਰ ਵਿੱਚ ਵੀ ਜੇ ਸਾਡਾ ਸੁਭਾਅ ਨਾ ਰਲੇ ਤੇ ਪਰਿਵਾਰ ਦੇ ਵਿੱਚ ਵੀ ਕੁੜੱਤਣ ਰਹਿੰਦੀ ਹੈ, ਤੂੰ ਤੂੰ ਮੈਂ ਮੈਂ ਬਣੀ ਰਹਿੰਦੀ ਹੈ, ਆਰਗੂਮੈਂਟ ਹੁੰਦਾ ਰਹਿੰਦਾ ਹੈ, ਨਿੱਕੀ ਨਿੱਕੀ ਗੱਲ ਤੇ ਖਿੱਝਦਾ ਰਹਿੰਦਾ ਬੰਦਾ, ਉਲਝਦਾ ਰਹਿੰਦਾ ਬੰਦਾ। ਕਿਉਂ? ਸੁਭਾਅ ਨਹੀਂ ਰਲਿਆ, ਵਿਚਾਰ ਨਹੀਂ ਰਲੇ। ਤੇ ਜਿੱਥੇ ਦੋ ਮਨੁੱਖਾਂ ਦਾ ਸੁਭਾਅ ਰਲ ਜਾਏ ਉੱਥੇ ਸਾਂਝ ਪਕੇਰੀ ਹੋ ਜਾਂਦੀ, ਡੂੰਘੀ ਬਣ ਜਾਂਦੀ ਹੈ। ਇੱਕ ਹੋਰ ਉਦਾਹਰਣ ਸਮਝਿਓ। ਇੱਕ ਸਾਡੇ ਬਲੱਡ ਰਿਲੇਸ਼ਨ ਹੁੰਦੇ ਨੇ, ਖੂਨ ਦੇ ਰਿਸ਼ਤੇ, ਪਰਿਵਾਰ ਦੇ ਰਿਸ਼ਤੇ। ਫਿਰ ਵੀ ਆਪਾਂ ਇਹਨਾਂ ਰਿਸ਼ਤਿਆਂ ਦੇ ਨਾਲ ਨਾਲ ਸਮਾਜ ਵਿੱਚ ਦੋਸਤ ਮਿੱਤਰ ਬਣਾਉਂਦੇ ਹਾਂ। ਹੋਰ ਵੀ ਬੜੇ ਲੋਕ ਹੋਣਗੇ ਜਿਨ੍ਹਾਂ ਨਾਲ ਸਾਡੀ ਬੜੀ ਪੱਕੀ ਸਾਂਝ ਹੁੰਦੀ। ਉਹ ਸਾਂਝ ਖੂਨ ਦੇ ਰਿਸ਼ਤੇ ਦੀ ਨਹੀਂ ਹੁੰਦੀ, ਪਰ ਉੱਥੇ ਵਿਚਾਰ ਰਲ ਗਏ, ਸੁਭਾਅ ਰਲ ਗਿਆ ਤੇ ਸਾਂਝ ਬਣ ਗਈ।
ਫਿਰ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਬੰਦਾ ਨੇੜੇ ਹੁੰਦਾ ਹੈ, ਮਦਦ ਕਰਦਾ ਹੈ। ਜ਼ਿੰਦਗੀ ਦੇ ਸਫ਼ਰ ਦੇ ਵਿੱਚ ਇਕੱਠਿਆਂ ਲੋਕ ਇੱਕ ਦੂਜੇ ਦੀ ਸਹਾਇਤਾ ਕਰਕੇ ਤੁਰਦੇ ਨੇ। ਕਿਉਂ ਤੁਰਦੇ ਨੇ? ਕਿਉਂਕਿ ਇੱਥੇ ਸੁਭਾਅ, ਵਿਚਾਰ ਦੋਵੇਂ ਚੀਜ਼ਾਂ ਜਦੋਂ ਮੈਚ ਕਰ ਜਾਣ, ਰਲ ਜਾਣ, ਤੇ ਸਾਂਝ ਬੜੀ ਸੌਖੀ ਗੁਜ਼ਰਦੀ ਹੈ। ਜਿੱਥੇ ਦੋ ਚੀਜ਼ਾਂ ਨਾ ਰਲਣ, ਉੱਥੇ ਸਾਂਝ ਨੂੰ ਟੁੱਟਦਿਆਂ ਦੇਰ ਨਹੀਂ ਲੱਗਦੀ, ਤੇ ਜੇ ਨਿਭਾਉਣੀ ਵੀ ਪੜੇ ਤਾਂ ਬੜੀ ਔਖੀ ਨਿਭਦੀ ਹੈ। ਇੱਕ ਭਾਰ ਵਾਂਗ ਮਜਬੂਰੀ 'ਚ ਬੰਦਾ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ ਵੀ ਕਿਸੇ ਤਰ੍ਹਾਂ ਜ਼ਿੰਦਗੀ ਚੱਲੀ ਜਾਏ, ਰਿੜੀ ਜਾਏ ਗੱਡੀ, ਪਰ ਨਿਭਾਉਣ ਵਾਲਾ ਉਹਦੇ 'ਚ ਕੁਝ ਨਹੀਂ ਹੁੰਦਾ। ਬੱਧਾ ਚੱਟੀ ਹੁੰਦੀ ਹੈ ਜਿਹੜੀ ਬੰਦਾ ਨਿਭਾਉਂਦਾ ਭਰਦਾ ਰਹਿੰਦਾ। ਕਬੀਰ ਜੀ ਮਹਾਰਾਜ ਕਹਿੰਦੇ ਤੂੰ ਰੱਬ ਵਾਲਾ ਹੋਣਾ ਚਾਹੁੰਦਾ ਤੇ ਰੱਬ ਦੇ ਸੁਭਾਅ ਦਾ ਭੇਤ ਪਾ। ਪਰਮੇਸ਼ਰ ਵਾਹਿਗੁਰੂ ਦੇ ਜਿਹੜੇ ਗੁਣ ਨੇ, ਵਾਹਿਗੁਰੂ ਦੀ ਜਿਹੜੀ ਖੂਬੀ ਏ, ਪਰਮੇਸ਼ਰ ਵਾਹਿਗੁਰੂ ਦਾ ਜੋ ਸੁਭਾਅ ਹੈ, ਉਹੋ ਜਿਹਾ ਸੁਭਾਅ ਆਪਣਾ ਘੜ ਤੇ ਤੂੰ ਰੱਬ ਵਾਲਾ ਹੋ ਜਾਏਗਾ। ਕਿੱਡੀ ਕੁ ਔਖੀ ਖੇਡ, ਪਰ ਔਖਾ ਇਸ ਕਰਕੇ ਹੈ ਤੂੰ ਆਪਣਾ ਸੁਭਾਅ ਨਹੀਂ ਛੱਡਣਾ ਚਾਹੁੰਦਾ ਤੇ ਰੱਬ ਵਾਲਾ ਵੀ ਹੋਣਾ ਚਾਹੁੰਦਾ। ਜਿੰਨਾ ਚਿਰ ਤੂੰ ਆਪਣਾ ਇਹ ਇਸ ਨੂੰ ਬਾਣੀ ਨੇ ਕਹਿਣਾ ਆਪ ਗਵਾਈਐ ਤਾਂ ਸ਼ਹੁ ਪਾਈਐ। ਆਪਾ ਭਾਵ ਗਵਾਉਣ ਦਾ ਅਰਥ ਹੈ ਵੀ ਆਪਣੇ ਸੁਭਾਅ, ਆਪਣੇ ਵਿਹਾਰ, ਆਪਣੇ ਅੰਦਰ ਦੇ ਖੋਟ ਕਪਟ ਨੂੰ ਤਿਆਗ, ਰੱਬ ਵਰਗਾ ਹੋ, ਉਹਦੀ ਸਿਫਤ ਸਲਾਹ ਕਰਦਿਆਂ ਕਰਦਿਆਂ ਉਹੋ ਜਿਹਾ ਬਣ, ਓਨਾ ਹੀ ਉੱਚਾ ਹਿਰਦਾ ਰੱਖ, ਓਨੀ ਉੱਚੀ ਸੁਰਤ ਕਰ। ਇਹ ਹੋਏਗਾ ਪਰਮੇਸ਼ਰ ਦਾ ਚਿੰਤਨ ਕਰਨ ਨਾਲ, ਵਾਹਿਗੁਰੂ ਦੀ ਸਿਫਤ ਸਲਾਹ ਕਰਨ ਨਾਲ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਹੇ ਮਨੁੱਖ, ਜਿਹੜਾ ਮੁਕਤੀ ਦਾ ਦਰਵਾਜ਼ਾ ਹੈ, ਭਾਵ ਵਿਸ਼ੇ ਵਿਕਾਰਾਂ ਤੋਂ ਮੁਕਤ ਹੋਣ ਦਾ ਜਿਹੜਾ ਰਾਹ, ਉਹ ਬੜਾ ਮੋਕਲ ਹੈ, ਬੜਾ ਛੋਟਾ ਹੈ, ਬੜਾ ਸੰਕੀਰਨ ਹੈ, ਤੇ ਮਨ ਤੇਰਾ ਹਾਥੀ ਵੱਤ ਹੈ, ਹੰਕਾਰਿਆ ਹੋਇਆ। ਤੂੰ ਦੌਲਤ ਦਾ ਹੰਕਾਰ ਚੁੱਕੀ ਫਿਰਦਾ ਹੈ, ਸ਼ੋਹਰਤ ਦਾ ਹੰਕਾਰ ਪਾਲੀ ਫਿਰਦਾ ਹੈ, ਫਿਰ ਬਰਾਦਰੀ ਦਾ ਪਾਲ ਲੈਣਾ ਹੈ, ਫਿਰ ਮਾਣ ਸਨਮਾਨ ਦਾ ਪਾਲ, ਤੇ ਤੇਰੇ ਕੋਲ ਤਾਂ ਹੰਕਾਰ ਹੀ ਬੜੇ ਨੇ। ਮੈਂ ਆਹ ਹਾਂ, ਮੈਂ ਉਹ ਹਾਂ, ਚੌਵੀ ਘੰਟੇ ਤੇਰਾ ਇਹੀ ਰੱਟਾ। ਸਿਮਰਨ ਤਾਂ ਤੂੰ ਆਪਣੀ ਹਉਮੈ ਦਾ ਕਰਦਾ, ਰੱਬ ਦਾ ਕਿੱਥੇ ਕਰਦਾ? ਰੱਬ ਨੂੰ ਤਾਂ ਐਵੇਂ ਤੂੰ ਜ਼ਬਾਨ ਤੋਂ ਕਹਿਣਾ ਹੈ, ਅਸਲ ਬੰਦਗੀ ਤੇ ਆਪਣੀ ਹਉਮੈ ਦੀ ਕਰਦਾ ਹੈ, ਅਸਲ ਭਗਤੀ ਤੇ ਆਪਣੇ ਅੰਦਰ ਦੇ ਵਿਗੜੇ ਹੋਏ ਮਨ ਦੇ ਸੁਭਾਅ ਦੀ ਕਰਦਾ ਹੈ। ਰੱਬ ਨੂੰ ਤਾਂ ਤੂੰ ਬਾਹਰ ਦੀਆਂ ਦੋ ਚਾਰ ਚੀਜ਼ਾਂ ਨਾਲ ਰਿਝਾਉਣ ਦੀ ਕੋਸ਼ਿਸ਼ ਕਰਦਾ ਹੈ, ਗੁਲਾਮੀ ਤੂੰ ਮਨ ਦੇ ਸੁਭਾਅ ਦੀ ਕਰਦਾ।
ਇਬਾਦਤ ਤੇਰੀ ਆਪਣੇ ਮਨ ਦੇ ਸੁਭਾਅ ਦੀ ਹੋ ਰਹੀ ਹੈ। ਗੁਰੂ ਨਾਨਕ ਮਹਾਰਾਜ ਨੇ ਨਵਾਬ ਦੌਲਤ ਖਾਨ ਨੂੰ ਤੇ ਕਾਜ਼ੀ ਨੂੰ ਕਿਹਾ ਸੁਲਤਾਨਪੁਰ ਦੇ ਵਿੱਚ, ਕਹਿੰਦੇ ਤੁਸਾਂ ਨਮਾਜ਼ ਪੜ੍ਹੀ ਕਿੱਥੇ? ਉਹਨਾਂ ਕਿਹਾ ਜੀ ਅਸੀਂ ਨਮਾਜ਼ ਪੜ੍ਹੀ ਹੈ। ਮਹਾਰਾਜ ਨੇ ਕਿਹਾ ਨਹੀਂ ਪੜ੍ਹੀ। ਵੇਖੋ ਅਸੀਂ ਸਿਜਦਾ ਕੀਤਾ, ਅਸੀਂ ਦੁਆ ਮੰਗੀ, ਅਸੀਂ ਕਲਮਾ ਪੜ੍ਹਿਆ। ਮਹਾਰਾਜ ਨੇ ਆਖਿਆ ਤਾਂ ਸਰੀਰ ਨੇ ਪੜ੍ਹਿਆ, ਆਏ ਹੋ ਮਸੀਤ ਵਿੱਚ ਹੋ, ਸਿਜਦਾ ਕਰ ਲਿਆ, ਦੁਆ ਮੰਗ ਲਈ, ਹੱਥ ਅੱਡ ਕੇ, ਜੋ ਨਿਯਮ ਹੁੰਦਾ ਹੈ ਤੁਸੀਂ ਨਮਾਜ਼ ਦਾ ਸਰੀਰ ਨਾਲ ਪੂਰਾ ਕਰ ਲਿਆ, ਮਨ ਤੇ ਨਮਾਜ਼ੀ ਬਣਿਆ ਹੀ ਨਹੀਂ। ਅਸਲ ਬੰਦਗੀ ਤਾਂ ਹਰ ਵੇਲੇ, ਇੱਥੇ ਤਾਂ ਦੋਵੇਂ ਦੋ ਚਾਰ ਘੜੀਆਂ ਦੀ ਖੇਡ, ਅਸਲ ਬੰਦਗੀ ਤਾਂ ਤੁਸੀਂ ਆਪਣੇ ਮਨ ਦੇ ਨਫਸ ਦੀ ਕਰਦੇ ਹੋ, ਅਸਲ ਇਬਾਦਤ ਤਾਂ ਆਪਣੀ ਹਉ ਦੀ ਕਰਦੇ ਹੋ। ਜਿਸ ਦਿਨ ਹਉਮੈ ਦੀ ਬੰਦਗੀ ਕਰਨੀ ਛੱਡ ਦਿਓਗੇ, ਅੱਲਾ ਦੀ ਬੰਦਗੀ ਆਰੰਭ ਹੋ ਜਾਏਗੀ। ਬਾਹਰੋਂ ਬੰਦਾ ਮੋਮਨ ਬਣਦਾ, ਅੰਦਰ ਉਹਦੇ ਕਾਫਰ ਬੈਠਾ ਹੈ। ਬਾਹਰੋਂ ਮੈਂ ਗੁਰਮੁਖ ਹਾਂ, ਅੰਦਰ ਮੇਰੇ ਮਨਮੁਖ ਬੈਠਾ ਹੈ, ਕਿਉਂਕਿ ਅੰਦਰੋਂ ਤਾਂ ਮੈਂ ਮਨ ਨਾਲ ਸਹਿਮਤ ਹਾਂ। ਤੋ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਸ ਦਿਨ ਮਨ ਦੀਆਂ ਕਮੀਆਂ ਦੇ ਉਲਟ ਖਲੋਏਗਾ, ਤੂੰ ਅੱਲਾ ਦੀ ਬੰਦਗੀ ਵਾਲਾ ਹੋ ਜਾਏਗਾ, ਤੂੰ ਰੱਬ ਦਾ ਬੰਦਾ ਹੋ ਜਾਏਗਾ। ਜਿਸ ਦਿਨ ਰੱਬ ਨਾਲ ਸਹਿਮਤ ਹੋਏਗਾ। ਗੱਲ ਇਕੱਲੀ ਸਰੀਰ ਦੇ ਝੁਕਾਉਣ ਦੀ ਥੋੜ੍ਹਾ, ਜਿਸ ਦਿਨ ਉਹਦੇ ਨਾਲ ਸਹਿਮਤ, ਉਹਦੀ ਹਾਂ ਚ ਹਾਂ ਭਰੇਗਾ ਵੀ ਤੂੰ ਹੀ ਸੱਚ ਹੈ। ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ, ਤੇਰੇ ਤੋਂ ਬਿਨਾਂ ਕੋਈ ਨਹੀਂ। ਜਿਸ ਦਿਨ ਕਬੀਰ ਜੀ ਦੇ ਬਚਨ ਮੁਤਾਬਕ ਮੁਝ ਮੈਂ ਰਹਾ ਨਾ ਹੂੰ, ਮੈਂ ਹਾਂ ਹੀ ਨਹੀਂ, ਉਸ ਦਿਨ ਤੂੰ ਹੋਏਗਾ ਤੇ ਤੂੰ ਹੀ ਹੋਏਗਾ। ਸਾਹਿਬ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਕਬੀਰ ਮੁਕਤ ਦੁਆਰਾ ਸੰਕੁਰਾ, ਮੁਕਤੀ ਦਾ ਦਰਵਾਜ਼ਾ ਬਹੁਤ ਭੀੜਾ ਹੈ, ਛੋਟਾ ਹੈ, ਸੰਕੀਰਨ ਹੈ। ਰਾਈ ਦਸਵੇਂ, ਰਾਈ ਦਾ ਵੀ, ਰਾਈ ਤੋਂ ਵੀ ਦਸਵਾਂ ਹਿੱਸਾ, ਯਾਨੀ ਇੰਨਾ ਸਭ ਤੋਂ ਛੋਟਾ। ਮਨ ਤੋਂ ਮੈਗਲ ਹੋਏ ਰਹੇ ਹੋ, ਮਨ ਤੇ ਹਾਥੀ ਬਣਿਆ ਹੋਇਆ ਹੰਕਾਰ ਦੇ ਵਿੱਚ। ਨਿਕਸੋ ਕਿਉ ਕਹਿ ਜਾਏ, ਕਿਵੇਂ ਨਿਕਲੇਗਾ ਨਿੱਕੇ ਜਿਹੇ ਦਰਵਾਜ਼ੇ ਰਾਹੀਂ? ਇੰਨੀ ਹਉ ਲੈ ਕੇ ਕਿਵੇਂ ਮੁਕਤੀ ਦੇ ਦਰਵਾਜ਼ੇ ਵਿੱਚ ਐਂਟਰ ਹੋਏਗਾ? ਫਿਰ ਕਹਿੰਦੇ ਨੇ ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ, ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਓ। ਪਰ ਤੂੰ ਮੁਕਤੀ ਦਾ ਰਾਹ ਪਾ ਸਕਦਾ ਹੈ, ਅਗਿਆਨ ਤੋਂ ਖਲਾਸੀ ਦਾ ਮਾਰਗ ਪਾ ਸਕਦਾ ਹੈ। ਉਹ ਕਿਵੇਂ? ਐਸਾ ਸਤਿਗੁਰ ਜੇ ਮਿਲੈ, ਜੇ ਅਜਿਹੇ ਸੱਚੇ ਸਤਿਗੁਰੂ ਮਹਾਰਾਜ ਦੇ ਨਾਲ ਮੇਲ ਹੋ ਜਾਏ। ਮਿਲੈ ਦਾ ਅਰਥ ਹੈ ਗੁਰੂ ਨਾਲ ਤੇਰੀ ਸਾਂਝ ਜਦੋਂ ਬਣ ਜਾਏ।
ਗੁਰੂ ਤੁਠੇ ਕਿਰਪਾ ਕਰੇ, ਮਿਹਰ ਕਰੇ, ਬਖਸ਼ਿਸ਼ ਕਰੇ ਤੇਰੇ ਉੱਤੇ ਆਤਮਿਕ ਗਿਆਨ ਦੀ, ਸੁਰਤ ਨੂੰ ਉੱਚਿਆਂ ਕਰਦਾ ਹੈ ਆਪਣੇ ਗਿਆਨ ਨਾਲ ਜੋੜ ਕੇ, ਤੇ ਤੂੰ ਗੁਰੂ ਗਿਆਨ ਉਪਦੇਸ਼ ਦੀ ਕਮਾਈ ਕਰੇ, ਗੁਰੂ ਅਨੁਭਵ ਨਾਲ ਜੁੜੇ। ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਅਗਿਆਨ ਤੋਂ ਖਲਾਸੀ ਦਾ ਰਾਹ ਜਿਹੜਾ ਹੈ ਉਹ ਤੇਰੇ ਲਈ ਵੱਡਾ ਹੋ ਜਾਏਗਾ, ਦਰਵਾਜ਼ਾ ਵੱਡਾ ਹੋ ਜਾਏਗਾ। ਤੂੰ ਸਹਿਜ ਨਾਲ ਕਿਰਤਕਾਰ ਕਰਦਿਆਂ, ਦੁਨੀਆ 'ਚ ਰਹਿੰਦਿਆਂ, ਮਨੁੱਖੀ ਜ਼ਿੰਦਗੀ ਹੰਢਾਉਂਦਿਆਂ ਹੋਇਆਂ ਵੀ ਬੜੇ ਸਹਿਜ ਮਤੇ ਦੇ ਨਾਲ ਜਗਤ ਵਿੱਚ ਵਿਚਰਦਿਆਂ ਵੀ ਤੂੰ ਹੰਕਾਰ ਤੋਂ, ਮੋਹ ਤੋਂ, ਤ੍ਰਿਸ਼ਨਾ ਤੋਂ, ਈਰਖਾ ਤੋਂ, ਅਗਿਆਨ ਤੋਂ ਮੁਕਤ ਹੋ ਸਕਦਾ ਹੈ, ਇਹਨਾਂ ਚੀਜ਼ਾਂ ਤੋਂ ਰਹਿਤ ਹੋ ਸਕਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹੀ ਬਚਨ ਆਪਣੀ ਵਾਰ ਵਿੱਚ ਇਸੇ ਇਹਨਾਂ ਦੋਨਾਂ ਸ਼ਲੋਕਾਂ ਨੂੰ ਸਾਹਮਣੇ ਰੱਖ ਕੇ ਕਹੇ ਨੇ। ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ। ਇਹ ਆਪਣੇ ਮਨ ਦਾ ਗਰੂਰ ਛੱਡ, ਇਹਨੂੰ ਗਰੂਰ ਤੋਂ ਮੁਕਤ ਕਰ, ਨਾਨਾ ਛੋਟਾ ਹੋ, ਵਾਹਿਗੁਰੂ ਦੀ ਹਸਤੀ ਸਾਹਮਣੇ ਆਪਣੇ ਆਪ ਨੂੰ ਛੋਟਾ ਮੰਨ, ਬੜਾ ਸੌਖਿਆਂ ਤੋਂ ਗੁਜ਼ਰ ਜਾਏਗਾ। ਇੱਕ ਵਿਚਾਰਵਾਨ ਦੇ ਬਚਨ ਪੜ੍ਹਿਆ, ਉਹ ਕਹਿੰਦਾ ਹੈ ਹੰਕਾਰੀ ਮਨੁੱਖ ਬਹੁਤ ਉੱਚਾ ਚੜ੍ਹ ਜਾਂਦਾ ਹੈ। ਜਿਸ ਵੇਲੇ ਉਹ ਉਚਾਈਆਂ ਤੇ ਆਪਣੇ ਹੰਕਾਰ ਕਰਕੇ ਆਪਣੇ ਆਪ ਨੂੰ ਉਚਾਈ ਤੇ ਖੜਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਲੱਗਦਾ ਮੈਂ ਜੇਤੂ ਹਾਂ, ਪਰ ਜਦੋਂ ਡਿੱਗਦਾ ਤੇ ਉਹਦਾ ਬਚਦਾ ਕੁਝ ਨਹੀਂ, ਕੋਲ ਕੁਝ ਨਹੀਂ ਰਹਿੰਦਾ। ਦਰਅਸਲ ਅਸੀਂ ਪਰਛਾਵਿਆਂ ਦੇ ਹੰਕਾਰ ਕਰਦੇ ਹਾਂ, ਆਪਣੇ ਪਰਛਾਵੇਂ ਨੂੰ ਲੈ ਕੇ ਹੀ ਬੰਦਾ ਵੇ। ਕਈ ਵਾਰ ਆਪਾਂ ਵੇਖਦੇ ਬੱਚੇ ਛੋਟੇ ਹੁੰਦੇ ਨੇ, ਆਪਾਂ ਵੀ ਇਹ ਖੇਡਾਂ ਖੇਡਦੇ ਰਹੇ, ਆਪਣੇ ਪਰਛਾਵੇਂ ਨੂੰ ਵੇਖਣਾ, ਮੇਰਾ ਪਰਛਾਵਾਂ ਕਿੱਡਾ ਵੱਡਾ ਹੈ। ਆਪਣਾ ਆਕਾਰ ਛੋਟਾ ਜਿਹਾ ਹੈ, ਪਰਛਾਵਾਂ ਬਹੁਤ ਵੱਡਾ ਪੈ ਰਿਹਾ। ਤੇ ਅਸੀਂ ਪਰਛਾਵਿਆਂ ਨੂੰ ਫੜਨ ਦੀ ਜਿਸ ਵੇਲੇ ਕੋਸ਼ਿਸ਼ ਕਰਦੇ ਹਾਂ, ਪਰਛਾਵਿਆਂ ਨੂੰ ਵੱਡਾ ਸਮਝਦੇ ਹਾਂ, ਪਰ ਇਹ ਸਾਰੀਆਂ ਚੀਜ਼ਾਂ ਪਰਛਾਵੇਂ ਦੀ ਨਿਆਈ ਨੇ। ਤੋ ਹਜ਼ੂਰ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਨਾਨਕ ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ, ਹਉਮੈ ਮਨ ਅਸਥੂਲ ਹੈ। ਵੀ ਮਨ ਹਉ ਕਰਕੇ ਵੱਡਾ ਬਣਿਆ ਹੋਇਆ ਹੈ, ਕਿਉਂ ਕਰ ਵਿਚਦਾ ਜਾਏ, ਕਿਵੇਂ ਉਸ ਦਰਵਾਜ਼ੇ ਰਾਹੀਂ ਲੰਘੇ, ਮਨ ਤੇ ਏਡਾ ਹੰਕਾਰਿਆ ਹੈ, ਵੱਡਾ ਹਾਥੀ ਵਾਂਗੂ ਹੈ। ਫਿਰ ਮਹਾਰਾਜ ਨੇ ਤਰੀਕਾ ਦੱਸਿਆ, ਸਤਿਗੁਰੂ ਮਿਲਿਆ ਹਉਮੈ ਗਈ। ਜਦੋਂ ਸਤਿਗੁਰੂ ਦੇ ਮਿਲਾਪ ਨਾਲ, ਗੁਰੂ ਸ਼ਬਦ ਦੀ ਕਮਾਈ ਨਾਲ ਜੀਵਨ ਚੋਂ ਹਉਮੈ ਦਾ ਅਭਾਵ ਹੋ ਜਾਂਦਾ ਹੈ, ਜੋਤ ਰਹੀ ਸਭ ਆਏ, ਫਿਰ ਸਭਨਾਂ ਵਿੱਚ ਵਾਹਿਗੁਰੂ ਦੀ ਜੋਤ ਵਰਤਦੀ ਹੋਈ ਵੇਖਦੀ ਏ, ਆਪਣੇ ਗਰੂਰ ਜੀਵ ਤਿਆਗ ਦਿੰਦਾ ਹੈ। ਇਹ ਜੀਉ ਸਦਾ ਮੁਕਤ ਹੈ, ਫਿਰ ਇਹ ਮਨ ਅਗਿਆਨ ਤੋਂ ਮੁਕਤ ਹੋ ਜਾਂਦਾ ਹੈ। ਸਹਿਜੇ ਰਹਿਆ ਸਮਾਏ, ਫਿਰ ਸਹਿਜ ਵਿੱਚ, ਟਿਕਾਊ ਵਿੱਚ ਆ ਜਾਂਦਾ ਹੈ। ਸਾਹਿਬ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਪਾਵਨ ਸ਼ਲੋਕਾਂ ਦਾ ਉਪਦੇਸ਼ ਸਾਡੇ ਸਾਰਿਆਂ ਦੇ ਮਨ ਹਿਰਦਿਆਂ ਵਿੱਚ ਵਸੇ। ਅਗਲੇਰੇ ਸ਼ਲੋਕ ਅਗਲੇ ਦੀਵਾਨ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।